ਕਿ ਹੁਣ ਤਾਂ ਆਪ ਨੂੰ ਵੀ ਇੱਕ ਮਹਿਰੋਂ ਚਾਹੀਦਾ, ਇਹਨਾਂ ਦੇ ਆਪ ਦੇ ਇੰਟਰਨਲ ਕੋਈ ਨਾ ਕੋਈ ਮਹਿਰੋਂ ਚਾਹੀਦਾ ਜਿਹੜਾ ਇਹਨਾਂ ਦੀਆਂ ਆ ਆਹ ਚੀਜ਼ਾਂ ਰੋਕ ਸਕੇ। ਆਪੱਤੀਜਨਕ ਵੀਡੀਓਜ਼ ਇਸ ਪਾਰਟੀ ਦੇ ਵਿੱਚ ਨਾਰਮਲ ਹੋ ਗਈਆਂ। ਮਤਲਬ ਹੁਣ ਤਾਂ ਲੋਕਾਂ ਦੇ ਵਿੱਚ ਨਾ ਇਹਦੀ ਹੈਰਾਨੀ ਵੀ ਨਹੀਂ ਹੁੰਦੀ ਵੀ ਯਾਰ ਇਹਦੀ ਵੀਡੀਓ ਆ ਗਈ, ਕਿਉਂਕਿ ਇਸ ਪਾਰਟੀ ਤੋਂ ਐਕਸਪੈਕਟੇਸ਼ਨ ਹੀ ਹੋ ਗਈ ਵੀ ਪਤਾ ਨਹੀਂ ਕਿੰਨਿਆਂ ਦੀ ਹੋਰ ਵੀਡੀਓ ਪਈਆਂ ਵਾ। ਅਰਵਿੰਦ ਕੇਜਰੀਵਾਲ ਗੱਲਾਂ ਇੰਨੀਆਂ ਵੱਡੀਆਂ ਵੱਡੀਆਂ ਕਰਦਾ। ਅਰਵਿੰਦ ਕੇਜਰੀਵਾਲ ਦੀਆਂ ਤੁਸੀਂ ਅਗਰ ਗੱਲਾਂ ਵੇਖੋਗੇ ਤੇ ਮਹਾਤਮਾ ਗਾਂਧੀ ਤੋਂ ਥੱਲੇ ਉਹ ਆਪਣੇ ਆਪ ਨੂੰ ਨਹੀਂ ਮੰਨਦਾ, ਲੇਕਿਨ ਕਰਤੂਤਾਂ ਇਹਨਾਂ ਦੀਆਂ ਕਰਤੂਤਾਂ ਇਹਨਾਂ ਦੀਆਂ ਕਿਹਦੇ ਨਾਲ ਮਤਲਬ ਮੇਚ ਖਾਂਦੀਆਂ? ਪਹਿਲੋਂ ਵਾਲੇ ਮੰਤਰੀਆਂ ਦੀ ਵੀਡੀਓ ਆਈਆਂ, ਉਹ ਅੱਜ ਕੰਪੇਨ 'ਚ ਤੁਰੇ ਫਿਰਦੇ ਆ। ਬੰਦੇ ਨੂੰ ਜਦੋਂ ਇਹੋ ਜਿਹੀ ਕੋਈ ਵੀਡੀਓ ਆਉਂਦੀ ਨਾ ਕਿਸੇ ਦੀ, ਉਹ ਇੱਕ ਜਦੋਂ ਸੁੱਚਾ ਸਿੰਘ ਲੰਗਾਹ ਦੀ ਉਹਨਾਂ ਦੀ ਪਾਰਟੀ ਨੇ ਬਾਹਰ ਕੱਢਤਾ, ਉਹਨਾਂ ਨੂੰ ਪੰਥ ਤੋਂ ਛੇਕਤਾ, ਮਤਲਬ ਭਾਵੇਂ ਮਤਲਬ ਇੱਕ ਐਕਸਟਰਾ ਸਟੈਪ ਲਿੱਤੇ ਸੀ, ਇਹ ਤਾਂ ਉਹਨਾਂ ਨੂੰ ਮੰਤਰੀਸ਼ਿਪ ਤੋਂ ਨਹੀਂ ਹਟਾਉਂਦੇ। ਤੁਸੀਂ ਮਤਲਬ ਇਹ ਚੀਜ਼ਾਂ ਤੋਂ ਕੀ ਸਿੱਧ ਕਰਨਾ ਚਾਹੁੰਦੇ ਹੋ? ਤੁਸੀਂ ਉਸ ਪੋਜੀਸ਼ਨਾਂ ਤੇ ਬੈਠੇ ਹੋ ਜਿੱਥੇ ਤੁਹਾਨੂੰ ਲੋਕਾਂ ਦੇ ਰੋਲ ਮਾਡਲ ਬਣਨਾ ਪਊਗਾ। ਲੇਕਿਨ ਮਤਲਬ ਹੈਰਾਨਜਨਕ ਗੱਲਾਂ ਵਾ ਵੀ ਨਾ ਤਾਂ ਪਾਰਟੀ ਸੁਪਰੀਮੋ ਨੂੰ ਕੋਈ ਫਰਕ ਆ ਤੇ ਨਾ ਕੋਈ ਪਾਰਟੀ ਦੇ ਵਿੱਚ ਕਿਸੇ ਨੂੰ ਲੱਥੀ ਚੜੀ ਆ। ਇਹਨਾਂ ਦੀ ਕਰਤੂਤਾਂ ਵੇਖੋ। ਪਹਿਲੋਂ ਕਟਾਰੂ ਚੱਕ ਆਇਆ, ਅੱਜ ਇੱਕ ਹੋਰ ਇਹਨਾਂ ਦਾ ਮੰਤਰੀ, ਲੋਕਲ ਬਾਡੀਜ਼ ਮਿਨਿਸਟਰ, ਅੱਜ ਉਹਦੀ ਇੱਕ ਫੋਟੋਆਂ ਵਾਇਰਲ ਹੋ ਰਹੀਆਂ ਇਸ ਇਤਰਾਜ਼ਜਨਕ ਪੋਜ਼ ਦੇ ਵਿੱਚ। ਉਹਦੀ ਨਿੱਜੀ ਜ਼ਿੰਦਗੀ 'ਚ ਉਹ ਫੋਟੋਆਂ ਖਿੱਚੇ ਜੋ ਮਰਜ਼ੀ ਕਰੇ, ਲੇਕਿਨ ਇੱਕ ਪਬਲਿਕ ਲਾਈਫ ਦੇ ਵਿੱਚ ਉਹ ਪਾਰਟੀ ਜਿਹੜੀ ਮਹਾਤਮਾ ਗਾਂਧੀ ਔਰ ਇੱਕ ਹਾਈ ਮੋਰਲ ਗਰਾਊਂਡ ਲੈਂਦੀ ਸੀ, ਉਹ ਪਾਰਟੀ ਜਿਹੜੀ ਹਮੇਸ਼ਾ ਕਹਿੰਦੀ ਸੀ ਵੀ ਪਾਰਦਰਸ਼ਤਾ ਦੀ ਗੱਲ ਕਰਦੀ ਸੀ, ਵੀ ਤੁਸੀਂ ਮੋਰਲੀ ਏਡੇ ਕਰਪਟ ਲੋਕ ਹੋ, ਤੁਸੀਂ ਲੋਕਾਂ ਤੇ ਉਂਗਲਾਂ ਚੱਕਦੇ ਸੀ ਵੀ ਫਲਾਨਾ ਮਾੜਾ ਫਲਾਨਾ ਚੰਗਾ, ਤੁਸੀਂ ਤਾਂ ਅੱਜ ਪੰਜਾਬ ਦੀਆਂ ਧੀਆਂ ਭੈਣਾਂ, ਪੰਜਾਬ ਦੇ ਲੋਕ ਕੀ ਸੋਚਦੇ ਹੋਣਗੇ ਵੀ ਯਾਰ ਵੀ ਅਸੀਂ ਕਿਹੜੇ ਸਾਡੇ ਇਲੈਕਟਡ ਰਿਪਰੈਜ਼ੈਂਟੇਟਿਵਸ ਆ, ਕੀ ਰੋਲ ਮਾਡਲਸ ਆਏ? ਕਿਸੇ ਦਾ ਐਕਸਟਰਾ ਮੈਰਿਟਲ ਅਫੇਅਰ ਨਿਕਲਦਾ, ਕਿਸੇ ਦੀ ਵੀਡੀਓ ਇਹੋ ਜਿਹੀ ਪੋਜ਼ ਵਿੱਚ ਨਿਕਲਦੀ ਆ ਜਿਹਦੀ ਤੁਸੀਂ ਮਤਲਬ ਤੁਹਾਨੂੰ ਆਪ ਨੂੰ ਸ਼ਰਮਸਾਰ ਆ ਜਾਂਦੀ ਆ, ਔਰ ਏਡੀਆਂ ਆਪੱਤੀਜਨਕ ਵੀਡੀਓਜ਼ ਇਸ ਪਾਰਟੀ ਦੇ ਵਿੱਚ ਨਾਰਮਲ ਹੋ ਗਈਆਂ। ਮਤਲਬ ਹੁਣ ਤਾਂ ਲੋਕਾਂ ਦੇ ਵਿੱਚ ਨਾ ਇਹਦੀ ਹੈਰਾਨੀ ਵੀ ਨਹੀਂ ਹੁੰਦੀ ਵੀ ਯਾਰ ਇਹਦੀ ਵੀਡੀਓ ਆ ਗਈ, ਕਿਉਂਕਿ ਇਸ ਪਾਰਟੀ ਤੋਂ ਐਕਸਪੈਕਟੇਸ਼ਨ ਹੀ ਹੋ ਗਈ ਵੀ ਪਤਾ ਨਹੀਂ ਕਿੰਨਿਆਂ ਦੀ ਹੋਰ ਵੀਡੀਓ ਪਈਆਂ ਵਾ, ਪਤਾ ਨਹੀਂ ਕਿਹਦੀ ਵੀਡੀਓ ਕਦੋਂ ਨਿਕਲ ਆਣੀ ਆ। ਔਰ ਮੈਂ ਇੱਕ ਬੇਨਤੀ ਕਰਦਾ, ਇਲੈਕਸ਼ਨਾਂ ਦੇ ਨੇੜੇ ਤੇੜੇ ਇਹ ਵੀਡੀਓ ਕੱਢਣ ਦਾ ਨਾ ਕਈ ਵਾਰ ਇਹ ਨਾ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਕਿਤੇ ਨਾ ਵੀ ਇਹ ਕੋਈ ਮਤਲਬ ਏ ਆਈ ਆ, ਇਹੋ ਜਿਹੀ ਚੀਜ਼ਾਂ ਵੀ ਕਈ ਵਾਰ ਲੱਗਦਾ ਹੁੰਦਾ। ਇਹਨਾਂ ਦੀ ਵੀਡੀਓ ਦੇ ਨਾਲ ਅੱਜ ਦੇ ਸਮੇਂ 'ਚ ਪੰਜਾਬ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੰਨੇ ਬਦਨਾਮ ਹੋ ਚੁੱਕੇ ਆ, ਇੰਨਾ ਜ਼ਿਆਦਾ ਇਹਨਾਂ ਦੀ ਜਿਹੜੀ ਇੱਕ ਮਾਨਸਿਕਤਾ ਲੋਕਾਂ ਦੇ ਸਾਹਮਣੇ ਆ ਚੁੱਕੀ ਆ ਵੀ ਇਹਨਾਂ ਨੂੰ ਵੀ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਆ। ਆ ਜਿਹੜਾ ਮੰਤਰੀ ਆ, ਜਿਹੜਾ ਪਹਿਲੋਂ ਵਾਲੇ ਮੰਤਰੀਆਂ ਦੀ ਵੀਡੀਓ ਆਈਆਂ, ਉਹ ਅੱਜ ਕੰਪੇਨ 'ਚ ਤੁਰੇ ਫਿਰਦੇ ਆ।
ਹੂੰ ਬਿਲਕੁਲ।
ਬੰਦੇ ਨੂੰ ਜਦੋਂ ਇਹੋ ਜਿਹੀ ਕੋਈ ਵੀਡੀਓ ਆਉਂਦੀ ਨਾ ਕਿਸੇ ਦੀ, ਉਹ ਇੱਕ ਜਦੋਂ ਸੁੱਚਾ ਸਿੰਘ ਲੰਗਾਹ ਦੀ ਉਹਨਾਂ ਦੀ ਪਾਰਟੀ ਨੇ ਬਾਹਰ ਕੱਢਤਾ, ਉਹਨਾਂ ਨੂੰ ਪੰਥ ਤੋਂ ਛੇਕਤਾ, ਮਤਲਬ ਭਾਵੇਂ ਮਤਲਬ ਇੱਕ ਐਕਸਟਰਾ ਸਟੈਪ ਲਿੱਤੇ ਸੀ, ਇਹ ਤਾਂ ਉਹਨਾਂ ਨੂੰ ਮੰਤਰੀਸ਼ਿਪ ਤੋਂ ਨਹੀਂ ਹਟਾਉਂਦੇ। ਇਹ ਮਤਲਬ ਇਸ ਕਰਕੇ ਬੜੀ ਹੈਰਾਨਗੀ ਹੁੰਦੀ ਹੈ ਵੀ ਇਹ ਕਿਹੜੀ ਪਾਰਟੀ, ਕਿਹੜੇ ਲੋਕ ਆ ਗਏ ਪੰਜਾਬ ਦੇ ਵਿੱਚ ਰਾਜ ਕਰਨ। ਅਰਵਿੰਦ ਕੇਜਰੀਵਾਲ ਗੱਲਾਂ ਇੰਨੀਆਂ ਵੱਡੀਆਂ ਵੱਡੀਆਂ ਕਰਦਾ,
ਹੂੰ
ਅਰਵਿੰਦ ਕੇਜਰੀਵਾਲ ਦੀਆਂ ਤੁਸੀਂ ਅਗਰ ਗੱਲਾਂ ਵੇਖੋਗੇ ਤੇ ਮਹਾਤਮਾ ਗਾਂਧੀ ਤੋਂ ਥੱਲੇ ਉਹ ਆਪਣੇ ਆਪ ਨੂੰ ਨਹੀਂ ਮੰਨਦਾ, ਲੇਕਿਨ ਕਰਤੂਤਾਂ ਇਹਨਾਂ ਦੀਆਂ ਕਰਤੂਤਾਂ ਇਹਨਾਂ ਦੀਆਂ ਕਿਹਦੇ ਨਾਲ ਮਤਲਬ ਮੇਚ ਖਾਂਦੀਆਂ। ਮਤਲਬ ਇਸ ਕਰਕੇ ਬੜੀ ਹੈਰਾਨਗੀ ਵਾਲੀ ਗੱਲ ਹੁੰਦੀ ਆ ਵੀ ਯਾਰ ਇਹੋ ਜਿਹੇ ਲੋਕਾਂ ਨੂੰ ਪੰਜਾਬ ਦੇ ਵਿੱਚ ਲੋਕਾਂ ਨੇ ਮੌਕਾ ਦੇ ਦਿੱਤਾ। ਬਾਈ ਇਲੈਕਸ਼ਨਾਂ ਜਿਹੜੀਆਂ ਕਿ ਸਰਕਾਰ ਦੀਆਂ ਅਕਸਰ ਮੰਨਦੇ ਵੀ ਸਰਕਾਰਾਂ ਹੀ ਜਿੱਤਦੀਆਂ ਹੁੰਦੀਆਂ, ਅੱਜ ਸਾਹ ਸੁੱਕੇ ਪਏ ਆ, ਜਾਨ ਨਿਕਲੀ ਪਈ ਆ ਇਸ ਬਾਈ ਇਲੈਕਸ਼ਨ ਵਿੱਚ।
ਇਹ ਤਾਂ ਸਨਮਾਨ ਦੀ ਗੱਲ ਕਰਦੀ, ਫਿਰ ਲੱਗਦਾ ਕਿ ਇਹਨਾਂ ਦੇ ਰਾਜ ਦੇ ਵਿੱਚ ਬੀਬੀਆਂ ਨੂੰ ਸਨਮਾਨ ਮਿਲ ਸਕਦਾ ਜਿਹੜਾ ਐਸਾ ਕੁਝ ਕਰਦੇ ਨੇ ਜਾਂ ਐਸੀਆਂ ਤਸਵੀਰਾਂ ਜਿਵੇਂ ਤੁਸੀਂ ਗੱਲ ਕਰੀਏ ਕਿ ਹੋਰ ਪਤਾ ਨਹੀਂ ਕਿੰਨੀਆਂ ਖਲਤਾਂ ਆਉਣੀਆਂ ਨੇ।
ਬਾਈ ਜੀ, ਥੋੜੇ ਦਿਨ ਪਹਿਲਾਂ ਨਾ ਲੱਚਰਪੁਣੇ ਕਰਕੇ ਬੜਾ ਵੱਡਾ ਡਿਬੇਟ ਹੋਇਆ ਪੰਜਾਬ ਦੇ ਵਿੱਚ ਵੀ ਲੱਚਰਪੁਣਾ ਜਾਂ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਮੈਂ ਕਹਿੰਦਾ ਅਰਵਿੰਦ ਕੇਜਰੀਵਾਲ ਨੂੰ ਆਪਣੀ ਪਾਰਟੀ ਦੇ ਅੰਦਰ ਇਹ ਲੱਚਰਪੁਣਾ ਵੇਖਣਾ ਚਾਹੀਦਾ ਵੀ ਕਿੰਨੇ ਅਸ਼ਲੀਲ ਬੰਦੇ ਸਾਡੀ ਪਾਰਟੀ 'ਚ ਆ। ਪੰਜਾਬ ਇੱਕ ਪਾਸੇ ਡਿਬੇਟ ਕਰ ਰਿਹਾ ਅਸ਼ਲੀਲਤਾ ਦੇ ਉੱਤੇ ਔਰ ਕਿਸ ਤਰੀਕੇ ਦੀ ਇੱਕ ਘਟਨਾ ਘਟ ਰਹੀ ਜਿਹਦੇ ਉੱਤੇ ਬੜੇ ਮੁੱਦੇ ਚੱਲ ਰਹੇ ਆ, ਕੋਈ ਕਹਿੰਦਾ ਵੀ ਸਹੀ ਕੀਤਾ, ਕੋਈ ਕਹਿੰਦਾ ਗਲਤ ਕੀਤਾ। ਇਹ ਜਿਹੜੇ ਤੁਹਾਡੇ ਇਲੈਕਟਿਡ ਰਿਪਰੈਜ਼ੈਂਟੇਟਿਵਸ ਆ ਸਰਕਾਰ ਦੇ ਵਿੱਚ, ਜੇ ਇਹ ਫੋਟੋਆਂ ਖੁਦ ਹੀ ਖਿੱਚੀਆਂ ਹੋਈਆਂ ਤੇ ਇਹਨਾਂ ਦੇ ਔਰ ਆਪਣਾ ਕੀ ਕਹਿੰਦੇ ਇਹ ਜਿਹੜੀ ਮਾਨਸਿਕਤਾ ਵਾ ਇਸ ਤਰੀਕੇ ਦੀ, ਵਿਆਹੇ ਵਰੇ ਬੰਦੇ ਹੋਣਗੇ ਜਾਂ ਅਗਰ ਨਹੀਂ ਵੀ ਵਿਆਹੇ ਵਰੇ ਬੰਦੇ ਹੋ ਗਏ ਆ, ਤੁਸੀਂ ਮਤਲਬ ਇਹ ਚੀਜ਼ਾਂ ਤੋਂ ਕੀ ਸਿੱਧ ਕਰਨਾ ਚਾਹੁੰਦੇ ਹੋ? ਤੁਸੀਂ ਉਸ ਪੋਜੀਸ਼ਨਾਂ ਤੇ ਬੈਠੇ ਹੋ ਜਿੱਥੇ ਤੁਹਾਨੂੰ ਲੋਕਾਂ ਦੇ ਰੋਲ ਮਾਡਲ ਬਣਨਾ ਪਊਗਾ। ਲੇਕਿਨ ਮਤਲਬ ਹੈਰਾਨਜਨਕ ਗੱਲਾਂ ਵਾ ਵੀ ਨਾ ਤਾਂ ਪਾਰਟੀ ਸੁਪਰੀਮੋ ਨੂੰ ਕੋਈ ਫਰਕ ਆ ਤੇ ਨਾ ਕੋਈ ਪਾਰਟੀ ਦੇ ਵਿੱਚ ਕਿਸੇ ਨੂੰ ਲੱਥੀ ਚੜੀ ਆ, ਔਰ ਨਤੀਜਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੁਸੀਂ ਵੇਖਿਓ, ਤੁਸੀਂ ਤੁਸੀਂ ਇਹ ਵੇਖਿਓ, ਇਲੈਕਸ਼ਨ ਟੱਪੀ ਇਹ ਸਾਰਾ ਕੁਝ ਇਹਨਾਂ ਦਾ ਬੈਕ ਟੂ ਨਾਰਮਲ ਹੋ ਜਾਊਗਾ। ਜਿਹੜੀਆਂ ਇੱਥੇ ਵੱਡੀਆਂ ਗੱਲਾਂ ਕੀਤੀਆਂ, ਡੇਢ ਸਾਲ 'ਚ ਇਹ ਕੰਮ ਕਰ ਦਾਂਗੇ, ਆ ਜਿਹੜੇ ਅੱਜ ਮੰਤਰੀ ਦੀ ਜਿਹੜੀ ਤੁਸੀਂ ਆਪਣਾ ਫੋਟੋਆਂ ਆਈਆਂ, ਇਹਨੂੰ ਕੋਈ ਰੈਜ਼ਿਗਨੇਸ਼ਨ ਨੂੰ ਨਹੀਂ ਕਹੂਗਾ ਕਿਉਂਕਿ ਪੁਰਾਣਿਆਂ ਨੂੰ ਨਹੀਂ ਕਿਹਾ। ਜੇ ਅੱਜ ਤੱਕ ਕਟਾਰੂ ਚੱਕ ਰਿਜ਼ਾਈਨ ਨਹੀਂ ਹੋਇਆ, ਜੇ ਅੱਜ ਤੱਕ ਉਹ ਬਾਕੀ ਜਿਹੜੇ ਮੰਤਰੀ ਸੀਗੇ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲਿੱਤਾ, ਜਿਹੜੇ ਕਰਪਸ਼ਨ 'ਚ ਫਸੇ ਉਹਨਾਂ ਨੂੰ ਵਾਪਸ ਲੈ ਲਿੱਤਾ ਗਿਆ, ਕੇਸ ਵਾਪਸ ਲੈ ਲਿੱਤੇ ਗਏ, ਤੇ ਫਿਰ ਇਹ ਸਾਰਾ ਡਰਾਮਾ ਪ੍ਰੋਪੇਗੈਂਡਾ ਏਜੰਡਾ ਦੇ ਤਹਿਤ ਜਿਹੜਾ ਰਾਜਨੀਤੀ ਕਰਦੇ ਨਾ, ਇਹ ਲੋਕਾਂ ਨੂੰ ਸਮਝਣ ਲੱਗ ਪਿਆ ਬਿਲਕੁਲ ਬੇਵਕੂਫ।
ਹੂੰ ਜਿਵੇਂ ਜਿਵੇਂ ਸੋਸ਼ਲ ਮੀਡੀਆ ਵਾਲੇ ਨੂੰ ਰੋਕਣ ਦੇ ਲਈ ਇੱਕ ਨਾਮ ਚਰਚਾ ਦੇ ਵਿੱਚ ਆਇਆ ਕਿ ਉਸ ਤੋਂ ਬਾਅਦ ਬੜੀਆਂ ਮੁਆਫੀਆਂ ਆਈਆਂ, ਲੱਗਦਾ ਕਿ ਫਿਰ ਇਹਨਾਂ ਨੂੰ ਰੋਕਣ ਦੇ ਲਈ ਵੀ ਕੋਈ ਨਾ ਕੋਈ ਨਾਮ ਜਿਹੜਾ ਚਾਹੀਦਾ ਹੈ?
ਮੈਂ ਤਾਂ ਉਹੀ ਤੁਹਾਡੀ ਗੱਲ ਹੋ ਗਈ ਵੀ ਜਿਵੇਂ ਉਹ ਕਹਿੰਦੇ ਵੀ ਇੱਕ ਬੰਦੇ ਨੇ ਆਪ ਆਪਣਾ ਮਹਿਰੋਂ ਨੇ, ਜਿਵੇਂ ਤੁਸੀਂ ਇਹ ਗੱਲ ਕਰਦੇ ਸੀ ਵੀ ਉਹਨਾਂ ਨੇ ਲੱਚਰਪਣਾ ਰੋਕੀ, ਹੁਣ ਤਾਂ ਆਪ ਨੂੰ ਵੀ ਇੱਕ ਮਹਿਰੋਂ ਚਾਹੀਦਾ, ਇਹਨਾਂ ਦੇ ਆਪ ਦੇ ਇੰਟਰਨਲ ਕੋਈ ਨਾ ਕੋਈ ਮਹਿਰੋਂ ਚਾਹੀਦਾ ਜਿਹੜਾ ਇਹਨਾਂ ਦੀਆਂ ਆਹ ਚੀਜ਼ਾਂ ਰੋਕ ਸਕੇ। ਮਤਲਬ ਇਹਨਾਂ ਦੇ ਵਿੱਚ ਆਪ ਤਾਂ ਕੋਈ ਇਹੋ ਜਿਹਾ ਸਿਸਟਮ ਡਿਵੈਲਪ ਕਰਨ ਵੀ ਇਹਨਾਂ ਦੇ ਬੰਦਿਆਂ ਨੂੰ ਜਿੱਥੇ ਸਰਕਾਰ ਦੇ ਵੱਡੇ ਵੱਡੇ ਕੰਮ ਗਿਣਾਉਂਦੇ ਆ, ਇਹਨਾਂ ਦੀ ਨਿੱਜੀ ਜ਼ਿੰਦਗੀਆਂ ਦੇ ਵਿੱਚ ਔਰ ਇਹਨਾਂ ਦੀ ਪਰਸਨਲ ਲਾਈਫਸ ਦੇ ਵਿੱਚ ਵੀ ਇਹਨਾਂ ਨੂੰ ਮੋਰਲੀ ਔਰ ਕਿਤੇ ਐਥੀਕਲੀ ਕਿਤੇ ਕਰੈਕਟ ਕਰ ਸਕਣ, ਕਿਤੇ ਕਿਤੇ ਮਾੜੇ ਮੋਟੇ ਕੋਈ ਅਸੂਲਾਂ ਦੇ ਉੱਤੇ ਕੋਈ ਗ੍ਰਹਿ ਗ੍ਰਸਤੀ ਵਾਲੀਆਂ ਗੱਲਾਂ ਬਾਤਾਂ ਕਰ ਸਕਣ। ਇਹ ਪੰਜਾਬ ਜਿਹੜਾ ਵਾ ਹਮੇਸ਼ਾ ਇੱਕ ਇੱਕ ਮਤਲਬ ਇਹਦੇ ਤੇ ਉਹ ਕਹਿੰਦੇ ਆ ਨਾ ਵੀ ਇੱਕ ਇੱਜ਼ਤ ਆਬਰੂ ਵਾਲਾ ਉਹ ਉਹ ਸੂਬਾ ਵਾ ਜਿੱਥੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਲੇਕਿਨ ਇਹ ਤਾਂ ਮੈਨੂੰ ਇਹ ਲੱਗਦਾ ਪਾਵਰ ਇਹਨਾਂ ਦੇ ਦਿਮਾਗਾਂ ਨੂੰ ਇੰਨੀ ਚੜ ਗਈ ਆ ਵੀ ਇਹ ਇਹ ਇਸ ਚੀਜ਼ ਦੀ ਮਤਲਬ ਲੱਚਰਪੁਣੇ ਚ ਪੈ ਗਏ ਆ ਵੀ ਜਿਹਦੇ ਬਾਰੇ ਸ਼ਾਇਦ ਪੰਜਾਬ ਨੇ ਕਦੀ ਵੇਖਿਆ ਨਹੀਂ ਸੀ।
ਪਰ ਇਸ ਚੀਜ਼ ਦੇ ਉੱਪਰ ਜਿਵੇਂ ਗੱਲ ਕੀਤੀ ਤੁਸੀਂ ਕਟਾਰੂ ਚੱਕ ਹੋਰਾਂ ਦੀ, ਉਸ ਚੀਜ਼ ਦੇ ਉੱਪਰ ਸਰਕਾਰ ਦੀ ਚੁੱਪੀ, ਪਠਾਨ ਮਾਜਰਾ ਹੋਰਾਂ ਦੀ ਗੱਲ ਕਰੀਏ ਉਸ ਚੀਜ਼ ਦੇ ਉੱਪਰ ਸਰਕਾਰ ਦੀ ਚੁੱਪੀ, ਇਹ ਚੀਜ਼ ਨੂੰ ਕਿਉਂਕਿ ਉਹਨਾਂ ਨੂੰ ਫਰਕ ਨਹੀਂ ਪੈਂਦਾ, ਪਰਵਾਹ ਨਹੀਂ, ਜਾਂ ਫਿਰ ਇਹਨਾਂ ਨੂੰ ਪਤਾ ਹੈ ਅੰਦਰ ਖਾਤੇ ਕਿ ਯਾਰ ਇਹ ਚੀਜ਼ਾਂ ਸਾਡੀਆਂ ਹੋਣਗੀਆਂ ਜਾਂ ਇਹ ਚੀਜ਼ਾਂ ਤਾਂ ਪਈਆਂ ਹੀ ਆ, ਜਾਂ ਕਿਉਂਕਿ ਵਿਰੋਧੀ ਧਿਰ ਇਸ ਚੀਜ਼ ਦੇ ਉੱਪਰ ਬੋਲੀ, ਵਿਰੋਧੀ ਬੋਲੇ, ਵੱਖ-ਵੱਖ ਲੀਡਰ ਬੋਲੇ, ਹੁਣ ਤੱਕ ਵੀ ਜਿਹੜੇ ਹੈਗਾ ਬੋਲਦੇ ਆ, ਪਰ ਇਹਨਾਂ ਦੇ ਵੱਲੋਂ ਉਸ ਚੀਜ਼ ਤੇ ਬਿਲਕੁਲ ਚੁੱਪੀ ਸਾਧੀ ਗਈ।
ਤੇ ਉਹ ਕਿਸੇ ਦੀ ਨਿੱਜੀ ਜ਼ਿੰਦਗੀ ਹੁੰਦੀ ਆ ਨਾ, ਬੰਦਾ ਨਿੱਜੀ ਜ਼ਿੰਦਗੀ 'ਚ ਕੁਝ ਵੀ ਕਰੇ, ਯੂਜੂਅਲੀ ਸਾਨੂੰ ਉਹਨੂੰ ਪਬਲਿਕ ਲਾਈਫ ਵਿੱਚ ਲੈ ਕੇ ਨਹੀਂ ਆਉਣਾ ਚਾਹੀਦਾ। ਲੇਕਿਨ ਜਦੋਂ ਤੁਸੀਂ ਇੱਡੀਆਂ ਹਾਈ ਪੋਜੀਸ਼ਨਸ ਤੇ ਹੋ ਤੇ ਤੁਹਾਡੀ ਇੱਕ ਮੋਰਲ ਰਿਸਪੌਂਸਿਬਿਲਟੀ ਬਣਦੀ ਆ ਟੁਵਰਡ ਸਮਾਜ। ਭਾਵੇਂ ਕਿਸੇ ਦਾ ਪਹਿਲਾ ਵਿਆਹ ਹੋਵੇ, ਸਮਾਜਿਕ ਜੋ ਰੀਤੀ ਰਿਵਾਜਾਂ ਦੇ ਵਿੱਚ ਬਣੀ ਹੋਈ ਚੀਜ਼ਾਂ ਵਾ ਨਾ, ਐਟਲੀਸਟ ਤੁਸੀਂ ਇੱਕ basic model code of conduct follow ਕਰਦੇ ਹੋ। ਜਿਵੇਂ ਆਪਾਂ ਕਹੀਦਾ ਨਾ ਵੀ ਇੱਕ ਮਾਡਲ ਕੋਡ ਆਫ ਕੰਡਕਟ ਹੁੰਦਾ ਵਾ, ਜਿਵੇਂ ਇਲੈਕਸ਼ਨਾਂ ਦਾ ਇੱਕ ਮਾਡਲ ਕੋਡ ਆਫ ਕੰਡਕਟ ਹੁੰਦਾ, ਉਵੇਂ ਇੱਕ ਪੋਲੀਟੀਸ਼ੀਅਨਸ ਦਾ ਵੀ ਇੱਕ ਮਾਡਲ ਕੋਡ ਆਫ ਕੰਡਕਟ ਹੁੰਦਾ ਜਿਹੜੇ ਲੋਕ ਐਕਸਪੈਕਟ ਕਰਦੇ ਆ ਐਟਲੀਸਟ ਇਹ ਜਿਹੜੇ ਲੀਡਰ ਆ ਇਹ ਇੱਕ ਮਾਣ ਮਰਿਆਦਾ ਦੇ ਵਿੱਚ ਰਹਿ ਕੇ ਆਪਣੀ ਮਤਲਬ ਜਿਹੜੀ ਗ੍ਰਸਤੀ ਆ ਜਾਂ ਜਿਹੜੀ ਆਪਣਾ ਜ਼ਿੰਦਗੀ, ਨਿੱਜੀ ਜ਼ਿੰਦਗੀ ਆ, ਉਹ ਬਤੀਤ ਕਰਨਗੇ। ਨਹੀਂ ਤਾਂ ਕਦੀ ਤੁਸੀਂ ਮੰਤਰੀਆਂ ਨੂੰ ਮਤਲਬ ਇਸ ਤਰੀਕੇ ਦੇ ਨਾਲ ਕਿਸੇ ਨਾਲ ਕੰਪੇਅਰ ਆਪਾਂ ਯੂਜੂਅਲੀ ਨਹੀਂ ਕਰੀਦਾ, ਕਿਉਂਕਿ ਉਹ ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਲੀਡਰ ਜਿਹੜਾ ਹੁੰਦਾ ਸੀ ਨਾ, ਉਹ ਏਰੀਏ ਦਾ ਇੱਕ ਤਰ੍ਹਾਂ ਤੋਂ ਮਤਲਬ ਮਾਂ-ਬਾਪ ਦਾ ਦਰਜਾ ਹੁੰਦਾ ਸੀ, ਜਿਹਨੂੰ ਲੋਕ ਫੋਲੋ ਕਰਦੇ ਸੀ, ਜਿਹਦੀ ਇੱਜ਼ਤ ਕਰਦੇ ਸੀ। ਅੱਜ ਦੇ ਸਮੇਂ 'ਚ ਇਹੋ ਜਿਹੀ ਵੀਡੀਓਜ਼ ਆਉਣ ਦੇ ਨਾਲ ਜਾਂ ਇਹੋ ਜਿਹੀਆਂ ਘਟਨਾਵਾਂ ਨੂੰ ਨਾਰਮਲਾਈਜ਼ ਕਰਨ ਦੇ ਨਾਲ ਜਿੱਥੇ ਲੀਡਰਾਂ ਦਾ ਸਤਰ ਗਿਰਦਾ ਵਾ, ਉੱਥੇ ਇਸ ਇੰਸਟੀਟਿਊਸ਼ਨਸ, ਐਮ ਐਲ ਏ ਦਾ ਜਿਹੜਾ ਇੰਸਟੀਟਿਊਸ਼ਨ ਆ, ਇਹਦਾ ਵੀ ਸਤਰ ਬਹੁਤ ਥੱਲੇ ਡਿੱਗਦਾ ਵਾ। ਔਰ ਮਤਲਬ ਜਿਹੜੇ ਇੱਕ ਲੀਡਰ, ਲੀਡਰ ਕੌਣ ਹੁੰਦਾ? ਜਿਹੜਾ ਇੱਕ ਏਰੀਆ ਨੂੰ ਲੀਡ ਕਰ ਰਿਹਾ ਵਾ। ਲੇਕਿਨ ਅਫਸੋਸ ਦੀ ਗੱਲ ਇਹ ਆ ਵੀ ਲੀਡ ਕਰਨ ਦੀ ਬਜਾਏ ਇਹ ਇੱਕ ਚੀਜ਼ਾਂ ਨਿਊ ਨਾਰਮਲ ਬਣ ਗਿਆ ਵਾ ਵੀ ਇਹ ਇਹ ਚੀਜ਼ਾਂ ਦੀ ਲੱਥੀ ਚੜੀ ਕੋਈ ਨਹੀਂ ਰਹੀ, ਇਹ ਚੀਜ਼ਾਂ ਦੀ ਕੋਈ ਲੀਡਰੀ ਵਾਲੀ ਗੱਲ ਨਹੀਂ ਰਹੀ। ਔਰ ਇਹ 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 ਰਿਫਲੈਕਸ਼ਨ ਕਿਤੇ ਨਾ ਕਿਤੇ ਸੁਸਾਇਟੀ ਦੇ ਵਿੱਚ ਆ ਰਹੀ ਆ ਵੀ ਇਹ ਬੰਦੇ ਜਿਹੜੇ ਆ ਵੀ ਇਹ ਬੰਦੇ ਫਿਟ ਟੂ ਲੀਡ ਹੀ ਨਹੀਂ ਹੈਗੇ, ਕਿਉਂਕਿ ਇਹਨਾਂ ਦੇ ਜਿੱਥੇ ਸਰਕਾਰੀ ਕੰਮ ਤਾਂ ਆਪਾਂ ਨੂੰ ਪਤਾ ਬਿਲਕੁਲ ਠੱਪ ਪਿਆ, ਸਰਕਾਰ ਦੇ ਵਿੱਚ ਤਾਂ ਕੱਖ ਨਹੀਂ ਪਿਆ, ਲੇਕਿਨ ਉਹਦੇ ਨਾਲ ਨਾਲ ਮੈਂ ਇਹ ਵੀ ਕਹਿੰਦਾ ਵਾਂ ਵੀ ਕੰਮ ਵੀ ਜਿਹੜਾ ਵਾ, ਜਿਹੜਾ ਜਿਹਨਾਂ ਦੀ ਪਰਸਨਲ ਜ਼ਿੰਦਗੀਆਂ ਵਾ, ਉਹਦੇ ਵਿੱਚ ਵੀ ਇਹਨਾਂ ਦੇ ਕੰਮ ਬਿਲਕੁਲ ਠੱਪ ਹੀ ਹੋਏ ਪਏ ਆ।
ਜੀ।